ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ ਇੱਕ ਜਰਸੀ ਦਾ ਬਹੁਤ ਹੀ ਟੌਪ ਦਾ ਬੁੱਲ ਲੈ ਕੇ ਆਏ ਆ, ਜੋ ਕਿ ਹੈ CRI GENEX company ਦਾ, ਜੋ ਕਿ ਕੰਪਨੀ ਦਾਅਵਾ ਕਰਦੀ ਹੈ ਕਿ ਉਹਨਾਂ ਦਾ ਇਹ ਇੰਡੀਆ ਦਾ ਨੰਬਰ 1 ਬੁੱਲ ਹੈ, ਠੀਕ ਹੈ ਜੀ। ਸੋ ਆਪਾਂ ਤੁਹਾਨੂੰ ਇਹ ਇੱਕ ਇਸ ਬੁੱਲ ਦੇ ਤੁਹਾਨੂੰ ਅੰਕੜੇ ਦੱਸਾਂਗੇ ਸਾਰੇ A to Z, ਤੇ ਆਪਾਂ ਤੁਹਾਡਾ ਵੀ ਇਹ ਜੋ ਕੰਪਨੀ ਦਾਅਵਾ ਕਰਦੀ ਹੈ ਵੀ ਆਪਾਂ ਨੰਬਰ 1 ਬੁੱਲ ਇੰਡੀਆ ਦਾ, ਸੋ ਆਪਾਂ ਇਸ ਦੇ WWS ਜਾਂ ABS ਦੇ ਬੁੱਲਾਂ ਨਾਲ ਕੰਪੈਰੀਜ਼ਨ ਕਰਕੇ ਦੇਖਾਂਗੇ ਕਿ ਵਾਕਈ ਇਸ ਬੁੱਲ ਦਾ ਜੋ ਡਾਟਾ ਇਹਨਾਂ ਨੇ ਦੱਸਿਆ ਵਾ ਉਹ ਬਹੁਤ ਜ਼ਿਆਦਾ ਹੈ ਜਾਂ ਇਹ ਉੱਦਾਂ ਹੀ ਕਹਿ ਰਹੇ ਆ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸੋ ਜੋ ਆਪਣੇ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਜੀ, ਇਹ ਬੁੱਲ ਹੈਗਾ ਲਿਵਾਲ, ਠੀਕ ਆ ਜੀ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਆ, LEAVALL, ਲਿਵਾਲ ਬੁੱਲ ਦਾ ਨਾਂ ਹੈਗਾ ਵਾ। 001 JE 01118 ਇਸ ਦਾ ਨੰਬਰ ਆ, ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਲਿਖਿਆ ਦੇਖ ਰਹੇ ਆ, ਇੰਡੀਆ ਨੰਬਰ 1 ਜਰਸੀ ਬੁੱਲ ਲਿਖਿਆ ਆ ਰਿਹਾ ਇਹ। ਸਭ ਤੋਂ ਪਹਿਲਾਂ ਤਾਂ ਇਹ ਕਹਿ ਰਹੇ ਆ ਕਿ ਇਹ ਇੰਡੀਆ ਵਿੱਚ ਨੰਬਰ 1 ਮਿਲਕ ਇੰਪਰੂਵਮੈਂਟ ਕਰ ਰਿਹਾ ਵਾ, ਜੋ ਕਿ ਹੈ ਪਲੱਸ 550, ਠੀਕ ਆ ਜੀ। ਸੋ ਆਪਾਂ WWS ਦੇ ਕੁਛ ਬੁੱਲ ਦੇਖੇ ਆ, 12 ਤੋਂ 13 ਬੁੱਲ, ਕਿ ਆਪਾਂ ਚੈੱਕ ਕੀਤਾ ਕਿ ਵਾਕਈ ਵੀ ਜੋ ਇਹ ਅੰਕੜਾ ਵਾ ਇਹ ਸਹੀ ਆ ਜਾਂ ਨਹੀਂ ਗਾ। ਸੋ ਆਪਾਂ ਪਹਿਲਾਂ ਤਾਂ ਆਪਾਂ ABS ਦਾ ਦੇਖਿਆ ਜੈਗ ਬੁੱਲ, ਜੋ ਜਿਸ ਦਾ ਕਿ ਮਿਲਕ ਤਾਂ ਮਾਈਨਸ ਵਿੱਚ ਜਾ ਰਿਹਾ ਵਾ, ਠੀਕ ਆ ਜੀ। ਸੋ ਜੇ ABS ਦਾ ਤਕਰੀਬਨ ਜੈਗ ਬੁੱਲ ਹੀ ਆ ਰਿਹਾ ਚੰਗਾ। ਸੋ ਆਪਾਂ WWS ਦਾ ਸਭ ਤੋਂ ਮਹਿੰਗਾ ਬੁੱਲ, ਜਿਸ ਦਾ ਸਟਰਾ ਅੱਜ ਦੀ ਤਰੀਕ ਸਭ ਤੋਂ ਮਹਿੰਗਾ ਚੱਲ ਰਿਹਾ WWS ਦਾ, ਕ੍ਰੋਮ ਬੁੱਲ ਦਾ ਦੇਖਿਆ ਆਪਾਂ, ਉਸ ਦਾ ਪਲੱਸ 511 ਵਾ, ਠੀਕ ਆ। ਸੋ ਇਸ ਬੁੱਲ ਨਾਲੋਂ ਉਸ ਦਾ ਡਾਟਾ ਥੋੜ੍ਹਾ ਜਿਹਾ ਘੱਟ ਹੈ, ਇਸ ਦਾ 550 ਵਾ ਅਤੇ ਉਸ ਦਾ 511 ਵਾ। ਫਿਰ ਆਪਾਂ ਦੋ ਬੁੱਲ ਹੋਰ ਦੇਖੇ, ਠੀਕ ਆ ਜੀ, ਜਿਸ ਦਾ ਇੱਕ WWS ਦਾ ਹੈਗਾ ਐਗਜ਼ਿਸ ਬੁੱਲ ਅਤੇ ਇੱਕ ਹੈਗਾ ਸ਼ਡਾਰ ਬੁੱਲ, ਠੀਕ ਆ। ਸੋ ਇਹ ਦੋਨਾਂ ਬੁੱਲਾਂ ਦਾ ਅੰਕੜਾ ਇਸ ਦੇ ਨਾਲੋਂ ਜ਼ਿਆਦਾ ਆ। ਸੋ ਆਪਾਂ ਇਹ ਸ਼ਡਾਰ ਤੇ ਇੱਕ ਬੁੱਲ ਦੇਖਿਆ ਐਗਜ਼ਿਸ, ਇਹਨਾਂ ਦੋਨਾਂ ਬੁੱਲਾਂ ਦਾ ਇਸ ਨਾਲੋਂ ਮਿਲਕ ਜਿਹੜਾ ਹੈ ਇੰਪਰੂਵਮੈਂਟ ਜ਼ਿਆਦਾ ਆ, ਠੀਕ ਆ ਜੀ। ਸੋ ਜਿਹੜਾ ਸ਼ਡਾਰ ਦਾ ਹੈਗਾ ਵਾ, ਉਸ ਦਾ ਹੈਗਾ ਵਾ ਜੀ 1628 ਆ ਜਿਹੜਾ ਹੈਗਾ ਸ਼ਡਾਰ ਬੁੱਲ, ਅਤੇ ਜਿਹੜਾ ਐਕਸਿਸ ਆ ਬੁੱਲ ਉਸ ਦਾ ਹੈਗਾ ਵਾ 1284, ਠੀਕ ਆ ਜੀ। ਸੋ ਇਹਨਾਂ ਦੋਨਾਂ ਬੁੱਲਾਂ ਦਾ ਇਸ ਨਾਲੋਂ ਮਿਲਕ ਜਿਹੜਾ ਹੈਗਾ ਉਹ ਜ਼ਿਆਦਾ ਆ, ਬਾਕੀ ਹੋਰ ਨਹੀਂ ਹੈਗਾ ਕਿਸੇ ਦਾ ਜ਼ਿਆਦਾ, ਠੀਕ ਆ ਜੀ। ਸੋ ਤਕਰੀਬਨ ਇਹ ਅੰਕੜਾ ਹੈ ਤਾਂ ਉਹ ਇੱਕ ਨੰਬਰ 'ਤੇ ਨਹੀਂ ਆ ਰਿਹਾ, ਬਟ ਠੀਕ ਆ, ਮਿਲਕ ਇਸ ਦਾ ਬਹੁਤ ਵਧੀਆ ਇੰਪਰੂਵਮੈਂਟ ਕਰ ਰਿਹਾ ਵਾ, ਪਲੱਸ 550, ਜੋ ਕਿ ਇੱਕ ਚੰਗਾ ਵਾ। ਇਸ ਤੋਂ ਅੱਗੇ ਦਾਅਵਾ ਕਰਦੇ ਆ ਜੀ ਹਾਈਐਸਟ JPI score ਦਾ ਦਾਅਵਾ ਕਰਦੇ ਆ ਇੰਡੀਆ ਵਿੱਚ, ਠੀਕ ਆ ਜੀ। ਅਤੇ ਇਹ ਜਿਹੜਾ ਮਿਲਕ ਆ ਹਾਈਐਸਟ 22,264 ਇੱਕ ਇਹ ਦਾਅਵਾ ਕਰ ਰਹੇ ਆ। ਫੈਟ ਦਾ ਦਾਅਵਾ ਕਰ ਰਹੇ ਆ ਕਿ ਫੈਟ ਵੀ ਪਲੱਸ 977 ਆ, ਪ੍ਰੋਟੀਨ ਪਲੱਸ 813 ਵਾ, ਠੀਕ ਆ ਜੀ। US ਦਾ ਇੰਪੋਰਟਡ ਬੁੱਲ ਆ ਇਹ, ਵੈਸੇ ਤਾਂ ਡਾਕਟਰ ਪ੍ਰੂਵਨ ਬੁੱਲ ਹੈਗਾ। Best score mastitis metritis castro resistance RP, ਠੀਕ ਆ ਜੀ। ਬਈ ਮਸਟਾਈਟਸ ਦਾ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ। ਜੇ ਆਪਾਂ ਦੇਖੀਏ 22,264 ਇਸ ਦਾ ਮਿਲਕ ਰਿਕਾਰਡ, ਬਹੁਤ ਹੀ ਵਧੀਆ ਸ਼ਾਨਦਾਰ ਮਿਲਕ ਰਿਕਾਰਡ ਆ ਜੀ, 22,264 LBS, ਜੋ ਕਿ ਤਕਰੀਬਨ ਜੋ ਕਿ ਤਕਰੀਬਨ 10,144 ਮਿਲਕ ਰਿਕਾਰਡ ਬਣ ਜਾਂਦਾ ਵਾ, ਠੀਕ ਹੈ ਜੀ, ਆਪਣੇ ਇੱਕ ਸਾਲ ਦਾ, ਜੋ ਕਿ ਕਾਫੀ ਚੰਗਾ। ਜੇ ਆਪਾਂ ਇੱਕ ਸਾਲ ਦੀ ਐਵਰੇਜ ਕੱਢੀਏ ਤਾਂ 33 ਤੋਂ 34 ਲੀਟਰ ਔਸਤ ਇੱਕ ਦਿਨ ਦੀ ਪੈ ਜਾਂਦੀ ਹੈ, ਠੀਕ ਹੈ ਜੀ, ਜੋ ਕਿ ਬਹੁਤ ਵਧੀਆ ਐਵਰੇਜ ਆ। ਸੋ ਆਪਾਂ ਇਹਦੇ ਵਿੱਚ ਇਹ ਦੇਖਿਆ ਵਾ, ਜਿਹੜਾ ਇਹ ਲਿਵਾਲ ਬੁੱਲ ਆ, ਇਸ ਦੇ ਉੱਪਰ ਦੋ ਆਪਣੇ ਬੁੱਲਾਂ ਦਾ ਆ ਰਿਹਾ ਵਾ ਮਿਲਕ ਦਾ ਇੰਪਰੂਵਮੈਂਟ, ਜੋ ਕਿ ਹੈ ਛਡਾਰ ਬੁੱਲ ਤੇ ਆਪਣਾ ਇੱਕ ਬੁੱਲ ਹੈਗਾ ਵਾ ਜੀ ਐਕਸਿਸ ਬੁੱਲ, ਠੀਕ ਹੈ ਜੀ। ਜੋ ਸਭ ਤੋਂ ਮਹਿੰਗਾ ਬੁੱਲ ਆ ਇਹਦਾ WWS ਦਾ ਕ੍ਰੋਮ, ਉਸ ਨਾਲੋਂ ਇਸ ਦਾ ਮਿਲਕ ਇੰਪਰੂਵਮੈਂਟ ਜ਼ਿਆਦਾ ਆ, ਠੀਕ ਹੈ ਜੀ। ਸੋ ਆਪਾਂ ਇਸ ਤੋਂ ਅੱਗੇ ਦੇਖਦੇ ਹਾਂ, ਇਸ ਬੁੱਲ ਦੀ ਪੈਡਾਗਰੀ ਦੇਖਦੇ ਹਾਂ ਜੀ, ਜੋ ਕਿ ਹੈ JXCOOP and World Cup, ਠੀਕ ਹੈ ਜੀ। ਸੋ ਤੁਸੀਂ ਦੇਖ ਰਹੇ ਹੋ ਇਸ ਬੁੱਲ ਦੀ ਪੈਡਾਗਰੀ। ਡੈਮ ਇਸ ਦੀ ਮਾਂ ਦਾ ਨਾਮ ਹੈਗਾ JX R ਡੈਮਾ 54614। ਮਟਰਨਲ ਗ੍ਰੈਂਡ ਸਾਇਰ ਹੈਗਾ ਜਿਸ ਦਾ JX Faria Brothers ਵੈਂਡਰਲ। ਮਟਰਨਲ ਗ੍ਰੈਂਡ ਡੈਮ ਹੈਗੀ ਹੈ ਜੀ JX R ਡੈਮਾ, ਠੀਕ ਹੈ ਜੀ। ਸੋ ਇਸ ਦਾ ਪੜਨਾਨਾ ਹੈਗਾ ਵਾ ਜੀ ਸਨਸੈਟ ਕੈਨਿਓਨ ਡੈਜ਼ਲਰ, ਠੀਕ ਹੈ ਜੀ। ਸੋ ਇਹ ਇਸ ਬੁੱਲ ਦੀ ਪੈਡਾਗਰੀ ਹੋ ਗਈ ਆ। ਸੋ ਆਪਾਂ ਇਸ ਤੋਂ ਅੱਗੇ ਦੇਖਦੇ ਹਾਂ, ਇਸ ਦੇ ਜੋ ਡਾਟਰ ਅੱਗੇ ਪਰਫਾਰਮੈਂਸ ਕਰ ਰਹੀਆਂ ਵਾ, 10,099 ਲੀਟਰ ਉਸ ਦਾ ਮਿਲਕ ਰਿਕਾਰਡ ਆ ਰਿਹਾ ਵਾ, ਜੋ ਕਿ ਬਹੁਤ ਵਧੀਆ ਮਿਲਕ ਰਿਕਾਰਡ ਆ ਰਿਹਾ ਵਾ। ਸੋ ਤਕਰੀਬਨ ਉਹੀ 33 ਤੋਂ 34 ਔਸਤ ਆ ਰਹੀ ਹੈ ਇਸ ਬੁੱਲ ਦੀ, ਜੋ ਅੱਗੇ ਡਾਟਰਾਂ ਪਰਫਾਰਮੈਂਸ ਕਰ ਰਹੀਆਂ ਨੇ। ਸੋ ਇਸ ਦੇ ਨਾਲ ਨਾਲ ਫੈਟ ਪਰਸੈਂਟੇਜ ਦੇਖੋ ਬਹੁਤ ਵਧੀਆ ਵਾ, 4.40 ਫੈਟ ਪਰਸੈਂਟੇਜ ਆ। ਮਿਲਕ ਦੇ ਨਾਲ ਨਾਲ ਇੰਨਾ ਮਿਲਕ ਦੇਣ ਦੇ ਬਾਵਜੂਦ ਫੈਟ ਚੰਗੀ ਆ ਰਹੀ ਹੈ, ਠੀਕ ਆ। ਸੋ ਇਸ ਤੋਂ ਬਾਅਦ JPI score ਦਾ ਇਹ ਦਾਅਵਾ ਫੇਰ ਕਰ ਰਿਹਾ ਨੰਬਰ ਵੀ 1 ਤੇ ਇੰਡੀਆ ਦੇ ਵਿੱਚ। ਸੋ ਆਪਾਂ ਇਹ ਵੀ ਚੈੱਕ ਕੀਤਾ ਵਾ ਕਿ ਇਸ ਤੋਂ ਅੱਗੇ ਤਾਂ ਨਹੀਂ ਆ ਰਿਹਾ, ਜੋ ਆਪਣਾ ਜ਼ਿਗ ਬੁੱਲ ਆ ਰਿਹਾ ਵਾ ABS ਦਾ। ਸੋ ਆਪਾਂ ਉਹ ਦੇਖਿਆ ਉਸ ਦਾ ਕਿੰਨਾ ਆ ਰਿਹਾ ਵਾ JPI score. ਸੋ ਜਿਹੜਾ ਜ਼ਿਗ ਬੁੱਲ ਆ, ਉਸ ਦਾ ਤਾਂ ਜੀ ਪਲੱਸ 46 ਹੀ JPI score ਆ ਰਿਹਾ ਵਾ। ਸੋ ABS ਦੇ ਤਕਰੀਬਨ ਕਿਸੇ ਵੀ ਸੀਮਨ ਦਾ JPI score plus 91 ਨਹੀਂ ਆ ਰਿਹਾ ਵਾ। ਸੋ ਆਪਾਂ ਫਿਰ WWS Chrome ਬੁੱਲ ਦਾ ਵੇਖਿਆ JPI, ਜੋ ਕਿ ਸਭ ਤੋਂ ਮਹਿੰਗਾ ਸਟ੍ਰੋਕ ਆ ਰਿਹਾ WWS ਦਾ, ਇਸ ਦਾ ਵੀ ਸਕੋਰ ਜੀ ਪਲੱਸ 61 ਆ ਰਿਹਾ ਵਾ, ਠੀਕ ਆ ਜੀ। ਸੋ ਮਤਲਬ ਕਿ ਇਸ ਬੁੱਲ ਨਾਲੋਂ ਇਸ ਦਾ ਵੀ ਘੱਟ ਆ ਰਿਹਾ, ਕ੍ਰੋਮ ਦਾ ਵੀ। ਸੋ ਇਹ ਦੇਖਿਆ ਜਾਵੇ ਤਾਂ ਆਪਣਾ ਜੋ ਬੁੱਲ ਇੱਕ ਕਰ ਰਿਹਾ ਦਾਅਵਾ, ਸੋ ਤਕਰੀਬਨ ਅੰਕੜੇ ਇਸ ਦੇ ਚੰਗੇ ਆ ਰਹੇ ਨੇ, ਠੀਕ ਆ ਜੀ, ਆਪਣਾ CRI GENEX company ਦੇ। ਸੋ ਇਸ ਤੋਂ ਅੱਗੇ ਬਾਅਦ ਆਪਾਂ ਦੇਖਿਆ ਛਡਾਰ ਬੁੱਲ ਦਾ, ਬਟ ਛਡਾਰ ਬੁੱਲ ਦਾ ਇਸ ਨਾਲੋਂ JPI score ਜ਼ਿਆਦਾ ਆ ਰਿਹਾ, ਜੋ ਕਿ ਆ ਰਿਹਾ ਪਲੱਸ 107, ਠੀਕ ਆ। ਸੋ ਸਿਰਫ ਇੱਕ ਬੁੱਲ ਦਾ ਹੀ ਇਸ ਨਾਲੋਂ JPI score ਜ਼ਿਆਦਾ ਆ ਰਿਹਾ ਵਾ, ਜੋ ਕਿ ਹੈ ਛਡਾਰ ਬੁੱਲ ਦਾ। ਸੋ ਉਸ ਹਿਸਾਬ ਨਾਲ ਵੇਖਿਆ ਜਾਵੇ ਤਾਂ ਇਸ ਬੁੱਲ ਦੇ ਅੰਕੜੇ ਬਹੁਤ ਵਧੀਆ ਨੇ, ਬਟ ਨੰਬਰ 1 ਜੋ ਕਹਿ ਰਹੇ ਆ ਉਹ ਨਹੀਂ ਗਾ, ਬਟ ਅੰਕੜੇ ਬਹੁਤ ਵਧੀਆ ਨੇ ਇਸ ਬੁੱਲ ਦੇ, ਠੀਕ ਆ ਜੀ, ਜੋ ਕਿ ਹੈ ਲਿਵਾਲ ਬੁੱਲ। ਸੋ ਇਸ ਤੋਂ ਥੱਲੇ ਤੁਸੀਂ ਦੇਖ ਸਕਦੇ ਆ ਪੂਰਾ ਡਾਟਾ, ਜੋ ਮਿਲਕ ਦਾ ਪਲੱਸ 550, ਪ੍ਰੋਟੀਨ ਪਲੱਸ 37, ਫੈਟ ਪਲੱਸ 23 ਆ ਰਿਹਾ, ਠੀਕ ਹੈ ਜੀ। 91% ਇਹ ਭਰੋਸੇਯੋਗ ਅੰਕੜੇ। ਨੈਟ ਮੈਰਿਟ ਪਲੱਸ $348 ਆਪਾਂ ਨੂੰ ਪ੍ਰੋਫਿਟ ਕਰਕੇ ਦੇ ਰਿਹਾ, ਠੀਕ ਹੈ ਜੀ।
ਸੋ ਇਹ US ਵਿੱਚ ਇਸ ਦੀਆਂ ਜੋ ਅੱਗੇ ਡਾਟਰਸ ਨੇ, ਉਹ ਪਰਫਾਰਮੈਂਸ ਕਰ ਰਹੀਆਂ, ਜਿਨ੍ਹਾਂ ਦਾ 22,264 ਤੁਹਾਨੂੰ ਮੈਂ ਦੱਸਿਆ LBS milk record ਆ ਰਿਹਾ ਵਾ। 100% ਅੰਕੜੇ ਨੇ ਉਹ ਦੇਖੋ, 100% ਭਰੋਸੇਯੋਗ ਅੰਕੜੇ ਲਿਖੇ ਹੋਏ ਨੇ। ਪ੍ਰੋਡਕਟਿਵ ਲਾਈਫ ਵੀ ਚੰਗੀ ਆ, ਪਲੱਸ 2.0 ਆ। ਕਾਓ ਕਨਸੈਪਸ਼ਨ ਰੇਟ ਥੋੜ੍ਹਾ ਕੁ ਮਾਈਨਸ ਵਿੱਚ, ਮਾਈਨਰ, ਬਟ ਬਹੁਤ ਜ਼ਿਆਦਾ ਨਹੀਂ ਗਾ, ਜੋ ਕਿ ਇੱਕ ਚੰਗੀ ਗੱਲ ਆ, ਇੰਨਾ ਕੁ ਚੱਲ ਜਾਂਦਾ ਵਾ, ਠੀਕ ਆ ਜੀ। ਲਿਵਾਬਿਲਟੀ ਵੀ ਪਲੱਸ ਵਿੱਚ ਆ, ਸਮੈਟਿਕ ਸੈੱਲ ਸਕੋਰ ਵੀ 3 ਤੋਂ ਥੱਲੇ ਥੱਲੇ ਆ, ਠੀਕ ਆ ਜੀ। ਡਾਟਰ ਪ੍ਰੈਗਨੈਂਸੀ ਰੇਟ ਪਲੱਸ ਵਿੱਚ ਹੈ, ਹੀਫਰ ਦਾ ਵੀ ਪਲੱਸ ਵਿੱਚ ਜਾ ਰਿਹਾ, 2.8 ਆ। ਹੀਫਰ ਦੀ ਲਿਵਾਬਿਲਟੀ ਬਿਲਕੁਲ ਬੇਮਲੂਮੀ ਜਾਂ ਮਾਈਨਸ ਵਿੱਚ 0.1 ਆ, ਜੋ ਕਿ ਕੋਈ ਦਿੱਕਤ ਨਹੀਂ ਗੀ। ਸੋ ਕੁੱਲ ਮਿਲਾ ਕੇ ਜੀ ਇਹ ਬੁੱਲ ਬਹੁਤ ਹੀ ਸ਼ਾਨਦਾਰ ਤੇ ਟੌਪ ਦਾ ਬੁੱਲ ਆ। ਆਹ ਤੁਸੀਂ ਅੱਗੇ ਦੇਖ ਸਕਦੇ ਆ ਜੈਨੈਕਸ ਹੋਲਸਟਨ ਸਾਇਰਸ, ਅੱਗੇ ਤੁਸੀਂ ਦੇਖੋ ਨਿਊ ਵਰਟ ਦਾ ਲੋਗੋ ਆ। ਸੋ ਥੱਲੇ ਇਸ ਦਾ ਨੀਚੇ ਮੋਬਾਈਲ ਨੰਬਰ ਵੀ ਮੈਂਸ਼ਨ ਕੀਤਾ ਹੋਇਆ ਵਾ, ਜੇ ਕਿਸੇ ਵੀਰ ਭਰਾ ਨੇ ਸੀਮਨ ਲੈਣੇ ਹੋਣ, ਸੋ ਤੁਸੀਂ ਇਸ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ ਆ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਜੈਨੈਕਸ CRI company ਦਾ ਬੁੱਲ ਲਿਵਾਲ, ਜੋ ਕਿ ਨੰਬਰ 1 ਦਾ ਦਾਅਵਾ ਕਰ ਰਹੇ ਨੇ ਮਿਲਕ ਪ੍ਰੋਡਕਸ਼ਨ ਦਾ, JPI score ਦਾ, ਜਾਂ ਥੱਲੇ ਆਪਣਾ ਜੋ ਅੱਗੇ ਉਹਨਾਂ ਡਾਟਰਾਂ ਪਰਫਾਰਮੈਂਸ ਕਰ ਰਹੀਆਂ ਨੇ। ਸੋ ਆਪਾਂ ਤੁਹਾਨੂੰ ਇਹ ਦੱਸਿਆ ਵਾ WWS ਦੇ ਬੁੱਲ ਕੱਢ ਕੇ ਕਿ ਇੱਕ ਜਾਂ ਦੋ ਬੁੱਲ ਹੀ ਇਸ ਤੋਂ ਉੱਪਰ ਜਾ ਰਹੇ ਨੇ ਮਿਲਕ ਇੰਪਰੂਵਮੈਂਟ ਵਿੱਚ ਜਾਂ JPI score ਵਿੱਚ, ਬਾਕੀ ਇਹਨਾਂ ਦੇ ਅੰਕੜੇ ਬਹੁਤ ਵਧੀਆ ਆ ਰਹੇ ਨੇ ਇਸ ਬੁੱਲ ਦੇ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।